ਸਤਿ ਸ਼੍ਰੀ ਅਕਾਲ ਜੀ, ਨਏ ਵਲੌਗ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਆਹ ਦੇਖੋ, ਆਹ ਗੱਡੀ ਤੇ ਮੁੰਡਾ ਲੱਗਿਆ ਪੇਂਟ ਕਰਨ ਤੇ ਇਹਨੂੰ ਪੁੱਛਦੇ ਆਂ ਵੀ ਕੀ ਇਹਦਾ ਕਰਿਆ ਗੱਡੀ ਦਾ, ਕਿਵੇਂ ਆ। ਦੇਖੋ ਧਿਆਨ ਨਾਲ, ਵਿੱਚੋਂ ਵੀ ਦੇਖ ਲਓ ਗੱਡੀ। ਤੇ ਫੋਰਮੈਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਜੀ। ਆਹ ਕੀ ਕਰਿਆ ਜੀ ਇਹਦਾ?
ਇਹਦਾ ਫੋਰਮੈਨ ਜੀ ਆਪਾਂ ਨੇ ਪੀਸ ਨਵਾਂ ਲਾਇਆ ਜੀ।
ਅੱਛਾ।
ਹਾਂ।
ਆਹ ਪੀਸ ਨਵਾਂ ਲਾਇਆ।
ਹਾਂ ਜੀ, ਆਹ ਕੁਆਟਰ ਪੈਨਲ ਇਹਦਾ ਨਵਾਂ ਲਾਇਆ ਜੀ।
ਠੀਕ ਆ ਜੀ। ਹੋਰ ਇਹਦਾ, ਹੋਰ ਕੀ ਕਰਿਆ?
ਇਹਦਾ ਬੰਪਰ ਆ ਨਵਾਂ, ਉਹ ਪਿਆ ਜੀ।
ਠੀਕ ਆ।
ਉਹ ਮਗਰਲਾ ਬੰਪਰ ਆ ਹਾਂ ਜੀ।
ਉਹ ਬੰਪਰ, ਅੱਛਾ। ਠੀਕ ਆ, ਠੀਕ ਆ।
ਇਹ ਗੱਡੀ ਲੱਗ ਗਈ ਸੀਗੀ ਇੱਥੋਂ ਜੀ।
ਅੱਛਾ, ਅੱਛਾ।
ਬੰਪਰ ਟੁੱਟ ਗਿਆ ਸੀਗਾ ਇਹਦਾ, ਆਹ ਡੈਮੇਜ ਹੋ ਗਿਆ ਸੀਗਾ ਜੀ।
ਠੀਕ ਆ।
ਇਹ ਆਪਾਂ ਨਵਾਂ ਪਵਾਇਆ ਜੀ।
ਠੀਕ ਆ, ਨਵਾਂ ਪਵਾਤਾ ਇਹ।
ਹਾਂ ਜੀ। ਹੁਣ ਪੇਂਟ ਮਾਰਨ ਲੱਗੇ ਜੀ ਇਹਨੂੰ ਆਪਾਂ।
ਅੱਛਾ, ਪਹਿਲਾਂ ਇਹਨੂੰ ਇਹ ਮਾਰਿਆ ਆਪਣੇ, ਕੀ ਕਹਿੰਦੇ ਹੁੰਦੇ ਆ?
ਪ੍ਰਾਈਮਰ ਪਾਇਆ ਜੀ ਇਹਨੂੰ।
ਪ੍ਰਾਈਮਰ, ਹਾਂ।
ਹਾਂ ਜੀ, ਪ੍ਰਾਈਮਰ ਪਾ ਕੇ ਇਹਨੂੰ ਹੁਣ ਪੇਂਟ ਮਾਰਾਂਗੇ ਜੀ।
ਠੀਕ ਆ।
ਆਹ ਚੀਜ਼ ਤੇ ਇਹਦੇ ਉਰੇ ਸੀਲਿੰਗ ਲੱਗ ਜਾਣੀ ਹੈ ਜੀ।
ਅੱਛਾ।
ਸੀਲੈਂਟ ਲਾ ਕੇ ਜਿਵੇਂ ਕੰਪਨੀ ਵੱਲੋਂ ਆਉਂਦੀ ਹੈ ਜੀ ਉਵੇਂ।
ਹਾਂ, ਹਾਂ।
ਫਿਰ ਇਹਦੇ ਉੱਤੇ ਪੇਂਟ ਮਾਰਾਂਗੇ ਜੀ।
ਠੀਕ ਆ, ਜਾਣੀ ਦੀ ਦੁਬਾਰਾ ਕੰਪਨੀ ਵਾਲੀ ਉਹ ਆਈਟਮ ਦੇ ਦੇਣੀ ਆ, ਉਹੀ ਲੁੱਕ ਦੇਣੀ ਆ ਇਹਨੂੰ।
ਹਾਂਜੀ, ਹਾਂਜੀ, ਜੱਜਮੈਂਟ ਨਹੀਂ ਹੁੰਦੀ ਜਮਾਂ ਜੀ।
ਠੀਕ ਆ, ਠੀਕ ਆ। ਦੇਖੋ ਜੀ, ਬਾਹਰ ਕੰਮ ਕਰਾਉਣ ਦਾ ਔਰ ਇੱਥੇ ਕੰਮ ਕਰਾਉਣ ਦਾ ਫਰਕ ਬਹੁਤ ਆ। ਆਹ ਦੇਖੋ, ਲਾਈਕ ਸਬਸਕ੍ਰਾਈਬ ਕਹਿ ਦਿਆ ਕਰੋ, ਸ਼ੇਅਰ ਵਗੈਰਾ। ਆਹ ਦੇਖੋ, ਆਹ ਬੰਪਰ ਆ, ਇਹ ਲੱਗੂਗਾ ਇਹਦਾ। ਤੇ ਹੋਰ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਤਾਂ ਬਸ ਇਹੀ ਕਹਾਂਗੇ ਜੀ ਆਪਾਂ ਦਰਸ਼ਕਾਂ ਨੂੰ ਵੀ ਲਾਈਕ ਤੇ ਸ਼ੇਅਰ, ਸਬਸਕ੍ਰਾਈਬ, ਕਮੈਂਟਾਂ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ ਜੀ। ਕੋਈ ਕਮੀ ਪੇਸ਼ੀ ਹੁੰਦੀ ਹੈ, ਤੁਸੀਂ ਆਪਣੇ ਵੱਲੋਂ ਦੱਸ ਸਕਦੇ ਹੋ ਜੀ।
ਠੀਕ ਹੈ। ਦੇਖੋ ਜੀ, ਮਿਹਨਤੀ ਮੁੰਡਾ ਇਹ, ਰੂਹ ਨਾਲ ਕੰਮ ਕਰਦਾ ਤੇ ਆਪਣੀ ਜੋ ਇਹਦੀ ਹੈਗੀ ਇਮਾਨਦਾਰੀ ਨਾਲ ਕੰਮ ਕਰਦਾ ਤੇ ਦੂਜਾ ਸੈਲਰੀ ਦਾ ਆਪਣੀ ਦਾ ਕੰਪਨੀ ਨੂੰ ਮੁੱਲ ਮੋੜ ਕੇ ਦਿੰਦਾ। ਇਹ ਨਹੀਂ ਵੀ ਕੰਮ ਚੋਰੀ ਕਰੀ ਜਾਣਾ, ਨਾ ਨਾ ਇੱਧਰ ਉੱਧਰ ਟਹਿਲੀ ਜਾਣਾ, ਨਾ। ਜਦੋਂ ਲੱਗ ਗਿਆ ਕੰਮ ਨੂੰ, ਫਿਰ ਇਹਨੇ ਕੰਪਲੀਟ ਕਰਕੇ ਹੀ ਦਮ ਲੈਣਾ। ਤੇ ਇੱਦਾਂ ਦੇ ਜੋ ਮਕੈਨਿਕ ਆ ਜਾਂ ਬੱਚਾ ਕੋਈ ਵੀ ਆ, ਉਹਨੂੰ ਹੌਸਲਾ ਦਿਆ ਕਰੋ ਜੀ। ਤੇ ਮਿਲਦੇ ਆ ਜੀ ਅਗਲੇ ਵਲੌਗ 'ਚ।